ਦੋਸਤੋ, ਇਸ ਸਮੇਂ ਵਿਵਾਦ ਛਿੜ ਚੁੱਕਿਆ ਹੈ Baba Gurwinder singh ਖੇੜੀ ਵਾਲੇ ਅਤੇ ਬਾਬਾ ਜੱਸਾ ਸਿੰਘ ਫਤਿਹਗੜ੍ਹ ਸਾਹਿਬ ਦੀ। ਗੱਲਬਾਤ ਕੀ ਆਪਾਂ ਤੁਹਾਨੂੰ ਦੱਸਦੇ ਹਾਂ। Baba Gurwinder singh ਖੇੜੀ ਨੇ ਇੱਕ ਵੀਡੀਓ ਸਾਂਝੀ ਕੀਤੀ ਸੀ ਆਪਣੇ Instagram ਤੇ, ਜਿਸ ਦੇ ਵਿੱਚ ਕੁਝ ਗੱਲਾਂ ਕੀਤੀਆਂ ਸੀ, ਉਹ ਆਪਾਂ ਥੋੜ੍ਹੀ ਜਿਹੀ ਗੱਲਾਂ ਤੁਹਾਨੂੰ ਦਿਖਾਉਂਦੇ ਹਾਂ।
ਇੱਕ ਉਹ ਬਾਬਾ ਜਿਹਾ ਬੋਲੀ ਜਾਂਦਾ ਸੀ, ਫੁੱਦੂਆਂ ਨੇ ਫੁੱਦੂ ਘੋੜੇ ਬਣਾਤੇ। ਉਹ ਬਾਬੇ 50-50 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਸੀ। ਬੜਾ ਹਿਸਾਬ ਲਾ ਕੇ ਬੋਲਿਆ ਕਰੋ। ਫੁੱਲ ਸਪੀਡ ਤੇ 2.5-2.5 ਘੰਟੇ ਘੋੜਾ ਭੱਜਿਆ ਸਾਡਾ ਪੰਜਾਬ ਸ਼ਿੰਗਾਰ।
ਖੇੜੀ ਵਾਲੇ ਬਾਬੇ ਦੀ ਇਹਨਾਂ ਗੱਲਾਂ ਦਾ ਚੈਲੰਜ ਕਰਤਾ ਹੈ ਬਾਬਾ ਜੱਸਾ ਸਿੰਘ ਫਤਿਹਗੜ੍ਹ ਸਾਹਿਬ ਨੇ। ਬਾਬਾ ਜੱਸਾ ਸਿੰਘ ਨੇ ਕਿਹਾ ਕਿ ਹੁਣ ਜਿਹੜੀਆਂ ਤੂੰ ਗੱਲਾਂ ਕਹੀਆਂ ਨੇ, 50-50 ਕਿਲੋਮੀਟਰ ਤੂੰ ਘੋੜਾ ਭਜਾਇਆ ਹੈ 2.5-2.5 ਘੰਟੇ ਲਗਾਤਾਰ, ਤਾਂ ਇਹੀ ਗੱਲਾਂ ਤੇ ਖਰਾ ਉਤਰਨਾ ਆ, ਇਹਨਾਂ ਹੀ ਗੱਲਾਂ ਤੇ ਰਹਿਣਾ ਆ, ਹੁਣ ਮੁਕਰਨਾ ਨਹੀਂ ਇਹਨਾਂ ਗੱਲਾਂ ਤੋਂ। ਆਪਾਂ ਸਾਰੇ ਵੀਡੀਓ ਸਾਂਝੀਆਂ ਕਰਾਂਗੇ ਵਾਰੀ ਵਾਰੀ, ਤੁਸੀਂ ਵੀ ਕਰਿਓ, ਅਸੀਂ ਵੀ ਕਰਾਂਗੇ। ਤਾਂ ਹਾਲੇ ਤੱਕ Baba Gurwinder singh ਖੇੜੀ ਦੇ ਵੱਲੋਂ ਕੋਈ ਵੀ ਅਪਡੇਟ ਨਹੀਂ ਸਾਂਝੀ ਕੀਤੀ ਗਈ ਆ। ਦੇਖਦੇ ਹਾਂ ਕਦੋਂ ਕੋਈ ਵੀ ਅਪਡੇਟ ਆਉਂਦੀ ਆ। ਤਾਂ ਹੁਣ ਜਿਹੜਾ ਕੀ ਆ ਮੁੱਦਾ ਇਹ ਭਖ ਚੁੱਕਿਆ, ਤੁਸੀਂ ਕਿਹਦੇ ਵੱਲੋਂ ਕਮੈਂਟ ਕਰਕੇ ਜ਼ਰੂਰ ਦੱਸਿਓ।